IAS Bimmi Bhullar ਜੀ, ਮੁੱਖ ਸਕੱਤਰ ਆਫਿਸ ਤੋਂ ਵੀ ਆਫੀਸਰ ਸਾਹਿਬਾਨ ਆਏ ਸੀ। ਪੰਜਾਬ ਪੁਲਿਸ ਡਿਪਾਰਟਮੈਂਟ ਤੋਂ ADGP security Kaustubh Sharma ji, ਜਿਹੜੇ DGP ਨੂੰ ਰਿਪਰੈਜ਼ੈਂਟ ਕਰ ਰਹੇ ਸੀ। ਔਰ ਆਪਣੀ ਗੱਲ ਰੱਖਣ ਲਈ ਜਿਹੜਾ ਸਵਾਲ ਅਸੀਂ ਖੜਾ ਕੀਤਾ ਸੀ ਡਿਪਾਰਟਮੈਂਟ ਨੂੰ, ਉਹਨਾਂ ਦੇ ਨਾਲ ਨਾਲ ਡਿਪਾਰਟਮੈਂਟ ਦੇ ਕਾਫੀ ਆਫੀਸਰ ਸਾਹਿਬਾਨ, AIG training Gautam Singhal ਜੀ, AIG BOI Surinderjit Kaur ji madam ਜੀ, ਔਰ ਲੋਕਲ ਬਾਡੀ ਦੇ ਡਾਇਰੈਕਟਰ IAS Kulwant Singh ji ਤੇ ਵਿੱਤ ਵਿਭਾਗ ਵੱਲੋਂ ਡਿਪਟੀ ਸੈਕਟਰੀ ਬੀਬੀ ਸਰੋਜ ਜੀ ਆਪਣੀ ਟੀਮ ਦੇ ਨਾਲ, ਔਰ ਮੇਰੇ ਕਮਿਸ਼ਨ ਦੇ ਜਿਹੜੇ ਮੈਂਬਰ ਨੇ ਪੰਜਾਬ ਸਰਕਾਰ ਵੱਲੋਂ ਨਿਯੁਕਤ ਕੀਤੇ ਗਏ, ਉਹ ਵੀ ਹਾਜ਼ਰ ਹੋਏ। ਮਾਨਯੋਗ ਰੁਪਿੰਦਰ ਜੀ, ਮਾਨਯੋਗ ਸ਼੍ਰੀ ਗੁਲਜ਼ਾਰ ਜੀ ਔਰ ਮਾਨਯੋਗ ਗੁਰਪ੍ਰੀਤ ਜੀ। ਡਾਇਰੈਕਟਰ ਵੈਲਫੇਅਰ ਦੇ ਅੱਗੇ ਅਸੀਂ ਬਹੁਤ ਸਾਰੇ ਪੰਜਾਬ ਦੇ, ਕਿਉਂਕਿ ਆਬਾਦੀ ਜਿਹੜੀ ਅਨੁਸੂਚਿਤ ਜਾਤੀ ਵਰਗਾਂ ਦੀ ਉਹ 2011 ਵਿੱਚ 32% ਔਰ 15% ਦੇ ਡਿਕੇਡਲ ਗਰੋਥ ਦੇ ਨਾਲ ਤਕਰੀਬਨ 37% ਦੇ ਲਗਭਗ ਪੰਜਾਬ ਦੇ ਵਿੱਚ ਅਨੁਸੂਚਿਤ ਜਾਤੀ ਵਰਗਾਂ ਦੀ ਪਾਪੂਲੇਸ਼ਨ ਹੈ। ਔਰ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦਾ ਦਫ਼ਤਰ ਇਹਨਾਂ ਵਰਗਾਂ ਦੇ ਕੰਸਟੀਟਿਊਸ਼ਨਲ ਸੇਫਗਾਰਡ ਦੇ ਲਈ ਕੰਮ ਕਰ ਰਿਹਾ ਹੈ। ਉਹਦੇ ਤਹਿਤ ਹੀ ਅਸੀਂ ਅਲੱਗ-ਅਲੱਗ ਮੁੱਦਿਆਂ ਦੇ ਉੱਤੇ ਸਾਰੇ ਵਿਭਾਗਾਂ ਨੂੰ, ਜਿੱਥੇ ਵੀ ਕਿਤੇ ਅਨੁਸੂਚਿਤ ਜਾਤੀ ਵਰਗਾਂ ਦੇ ਹਿੱਤਾਂ ਦੀ ਕੋਈ ਅਵਹੇਲਣਾ ਹੁੰਦੀ ਆ ਜਾਂ ਕੋਈ ਯੋਜਨਾ ਜਾਂ ਕੋਈ ਸਕੀਮ ਜਾਂ ਕੋਈ ਐਟਰੋਸਿਟੀ, ਉਹਦੇ ਤੇ ਇੰਟਰੋਗੇਟ ਕਰਦੇ ਆ ਔਰ ਉਹਨੂੰ ਜਸਟਿਸ ਪ੍ਰੋਵਾਈਡ ਕਰਾਉਣ ਦਾ ਕੰਮ ਕਰਦੇ ਆ। ਡਾਇਰੈਕਟਰ ਵੈਲਫੇਅਰ ਦੇ ਕੋਲ ਅਸੀਂ ਸਵਾਲ ਖੜਾ ਕੀਤਾ ਸੀ ਕਿ ਫੇਕ ਸਰਟੀਫਿਕੇਟ ਸ਼ਡਿਊਲ ਕਾਸਟ ਦੇ ਨਾਮ ਤੇ ਜਿਹੜੇ ਬਣੇ ਹੋਏ ਆ, ਪਿਛਲੀਆਂ ਦੋ ਮੀਟਿੰਗਾਂ ਦੇ ਵਿੱਚ ਵੀ ਏਜੰਡਾ ਰਿਹਾ। ਪਿਛਲੀ ਵਾਰੀ 59 ਜਿਹੜੇ ਸਰਟੀਫਿਕੇਟ ਇਨਕੁਆਰੀ ਲਈ ਪੈਂਡਿੰਗ ਸੀ, ਉਹਦੀ ਰਿਪੋਰਟ ਮੰਗੀ ਸੀ। ਉਹਦੇ ਚ ਅੱਜ ਵੀ ਜਿਹੜੇ ਪੂਰੇ ਪੰਜਾਬ ਦੇ ਜਿਹੜੇ ਫੇਕ ਸਰਟੀਫਿਕੇਟ ਨੇ, ਉਹ ਟੋਟਲ 59 ਨੇ, ਜਿਨ੍ਹਾਂ ਦਾ ਕੇਸ ਡਾਇਰੈਕਟਰ ਵੈਲਫੇਅਰ ਕੋਲ ਚੱਲ ਰਿਹਾ। 46 ਡਾਇਰੈਕਟੋਰੇਟ ਕੋਲ ਨੇ ਔਰ 13 ਸਕਰੂਟਨੀ ਕਮੇਟੀ ਦੇ ਕੋਲ ਨੇ ਆਖਰੀ ਫੈਸਲੇ ਦੇ ਲਈ। ਔਰ ਅਸੀਂ ਵੱਖ-ਵੱਖ ਐਸਸੀ ਵਰਗਾਂ ਨੂੰ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਸਕੀਮਾਂ ਦਿੱਤੀਆਂ ਜਾ ਰਹੀਆਂ, ਫੰਡ ਦਿੱਤੇ ਜਾ ਰਹੇ, ਉਹਨਾਂ ਦੀ ਸਮੁੱਚੀ ਜਾਣਕਾਰੀ ਲਈ ਆ। ਆਉਣੇ ਵਾਲੇ ਦਿਨਾਂ 'ਚ ਇਹਨਾਂ ਸਾਰੀਆਂ ਸਕੀਮਾਂ ਨੂੰ ਕਮਿਸ਼ਨ ਵੱਲੋਂ ਰਿਵਿਊ ਕਰਕੇ ਸਾਰੀਆਂ ਸਕੀਮਾਂ ਦਾ ਫਾਇਦਾ ਅਨੁਸੂਚਿਤ ਜਾਤੀ ਵਰਗਾਂ ਤੱਕ ਜਾਵੇ, ਉਹਦੇ ਤੇ ਬਕਾਇਦਾ ਨਜ਼ਰਸਾਨੀ ਕੀਤੀ ਜਾਏਗੀ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਜਿੰਨੇ ਸ਼ਡਿਊਲ ਕਾਸਟ ਆਫੀਸਰ ਨੇ, ਕਰਮਚਾਰੀ ਨੇ, ਉਹਨਾਂ ਨੂੰ ਸਮੇਂ-ਸਮੇਂ ਤੇ ਪ੍ਰਮੋਸ਼ਨ ਮਿਲਦੀ ਹੈ, ਤਰੱਕੀਆਂ ਮਿਲਦੀਆਂ ਆ। ਉਹ ਤਰੱਕੀਆਂ ਰੋਸਟਰ ਰਜਿਸਟਰ ਦੇ ਆਧਾਰ ਤੇ ਮਿਲਦੀਆਂ ਨੇ, ਸੀਨੀਅਰਟੀ ਦੇ ਆਧਾਰ ਤੇ।
ਉਹਨਾਂ ਰਜਿਸਟਰਾਂ ਦੇ ਵਿੱਚ ਜਿਹੜੀ ਤਰੱਕੀ ਆ, ਸੀਨੀਅਰਟੀ ਲਿਸਟ ਹੈ, ਉਹ ਸਹੀ ਤਰੀਕੇ ਨਾਲ ਲਾਗੂ ਕੀਤੀ ਜਾਵੇ, ਉਹਦੇ ਲਈ ਰੋਸਟਰ ਰਜਿਸਟਰ ਚੈਕਿੰਗ ਕਮੇਟੀਆਂ ਨੇ। ਪਿਛਲੇ 10 ਮਹੀਨੇ 'ਚ ਅਸੀਂ ਇਹ ਆਬਜ਼ਰਵ ਕੀਤਾ ਕਮਿਸ਼ਨ ਵੱਲੋਂ, ਸਾਡੇ ਕੋਲ ਸਰਵਿਸ ਮੈਟਰ ਉੱਤੇ ਬੇਅੰਤ ਸ਼ਿਕਾਇਤਾਂ ਆਈਆਂ ਨੇ ਕਿ ਰੋਸਟਰ ਰਜਿਸਟਰ ਜਿਹੜੀਆਂ ਚੈਕਿੰਗ ਕਮੇਟੀਆਂ ਨੇ, ਉਹਨਾਂ ਨੇ ਆਪਣਾ ਕੰਮ ਤਸੱਲੀ ਬਖਸ਼ ਨਹੀਂ ਕੀਤਾ। ਰਿਜ਼ਰਵੇਸ਼ਨ ਦੇ ਜਿਹੜੇ ਨੁਕਤੇ ਸ਼ਡਿਊਲ ਕਾਸਟ ਕਰਮਚਾਰੀ ਆਫੀਸਰ ਦੇ ਬਣਦੇ ਆ, ਉਹਨਾਂ ਨੂੰ ਨਹੀਂ ਦਿੱਤੇ ਗਏ। ਔਰ ਇਹ ਕਮੀ ਅਸੀਂ ਜਦੋਂ ਨੋਟ ਕੀਤੀ, ਅਸੀਂ ਅੱਜ ਇਹ ਡਾਇਰੈਕਟਰ ਵੈਲਫੇਅਰ ਦੇ ਧਿਆਨ ਚ ਲਿਆਂਦੀ ਔਰ ਇਹਦੇ ਵਿੱਚ ਅਸੀਂ ਬਕਾਇਦਾ ਤੌਰ ਤੇ ਡਾਇਰੈਕਟਰ ਵੈਲਫੇਅਰ ਨੂੰ ਪਾਬੰਦ ਕੀਤਾ ਇਸ ਗੱਲ ਲਈ ਕਿ ਹਰ 4 ਮਹੀਨੇ 'ਚ ਇੱਕ ਵਾਰੀ ਜਿੰਨੀਆਂ ਵੀ ਰੋਸਟਰ ਰਜਿਸਟਰ ਚੈਕਿੰਗ ਕਮੇਟੀਆਂ ਨੇ, ਉਹਨਾਂ ਦਾ ਇੱਕ ਉਹਨਾਂ ਨੂੰ ਰਿਫਰੈਸ਼ਰ ਜਿਹੜਾ ਕੋਰਸ ਹੈਗਾ ਆ, ਉਹ ਦਿੱਤਾ ਜਾਵੇ। ਔਰ ਉਹਦੇ ਲਈ ਡਾਇਰੈਕਟਰ ਵੈਲਫੇਅਰ ਨੇ ਸਹਿਮਤੀ ਪ੍ਰਗਟਾਈ ਕਿ ਜਿਹੜਾ ਮੈਕਸੀਪਾ ਦਾ ਸਾਡਾ ਟ੍ਰੇਨਿੰਗ ਜਿਹੜਾ ਇੰਸਟੀਚਿਊਟ ਹੈ, ਉੱਥੇ ਇਹ 25 ਦੀਆਂ 25 ਜਿਹੜੀਆਂ ਰੋਸਟਰ ਰਜਿਸਟਰ ਚੈਕਿੰਗ ਕਮੇਟੀਆਂ ਨੇ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਏਗੀ ਨਵੇਂ ਸਿਰੇ ਤੋਂ ਔਰ ਉਹਦੇ ਚ ਬਕਾਇਦਾ ਕਮਿਸ਼ਨ ਜਿਹੜਾ ਆ, ਉਹ ਹਾਜ਼ਰੀ ਦੇਵੇਗਾ। ਇਸੇ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਅੰਬੇਡਕਰ ਇੰਸਟੀਚਿਊਟ ਜਿਹੜਾ ਟ੍ਰੇਨਿੰਗ ਇੰਸਟੀਚਿਊਟ ਹੈ, ਜਿਹੜਾ ਮੋਹਾਲੀ ਦੇ ਵਿੱਚ ਆਈਏਐਸ ਪੀਸੀਐਸ ਲਈ ਚਲਾਇਆ ਜਾਂਦਾ, ਪਿਛਲੀ ਵਾਰੀ ਅਸੀਂ ਉਹਦੇ 'ਚ ਗੱਲ ਰੱਖੀ ਸੀ ਮੀਟਿੰਗ ਦੇ ਵਿੱਚ ਕਿ 50 ਸੀਟਾਂ ਬੜੀਆਂ ਥੋੜੀਆਂ ਨੇ, ਘੱਟ ਨੇ, ਇਹਨਾਂ ਦੀ ਗਿਣਤੀ ਵਧਾ ਕੇ 200 ਕੀਤੀ ਜਾਵੇ, ਇਹਦੀ ਪ੍ਰਪੋਜ਼ਲ ਬਣਾ ਕੇ ਸਾਨੂੰ ਦਿੱਤੀ ਜਾਵੇ। ਔਰ ਖੁਸ਼ੀ ਦੀ ਗੱਲ ਹੈ ਕਿ 50 ਤੋਂ 100 ਸੀਟਾਂ ਕਰਨ ਦੀ ਪ੍ਰਪੋਜ਼ਲ ਜਿਹੜੀ ਆ, ਉਹ ਪੰਜਾਬ ਸਰਕਾਰ ਨੂੰ ਭੇਜ ਦਿੱਤੀ ਗਈ ਆ ਵੈਲਫੇਅਰ ਡਿਪਾਰਟਮੈਂਟ ਵੱਲੋਂ। ਇਸੇ ਤਰ੍ਹਾਂ ਵੱਖ-ਵੱਖ ਜ਼ਿਲ੍ਹਿਆਂ 'ਚ ਅੰਬੇਡਕਰ ਭਵਨ ਨੇ ਜਿਹੜੇ ਵੱਖ-ਵੱਖ ਸਮਾਜਿਕ ਕੰਮਾਂ ਲਈ ਵਰਤੇ ਜਾਂਦੇ ਨੇ, ਲੇਕਿਨ ਕੁਝ ਜ਼ਿਲ੍ਹੇ ਐਦਾਂ ਦੇ ਸੀ ਜਿੱਥੇ ਅੱਜ ਵੀ ਅੰਬੇਡਕਰ ਭਵਨ ਨਹੀਂ ਹੈ, ਜਿਹਦੇ ਅਸੀਂ ਪਿਛਲੇ 5-7 ਜ਼ਿਲ੍ਹਿਆਂ ਦੀ ਗੱਲ ਪਿਛਲੀ ਮੀਟਿੰਗ 'ਚ ਰੱਖੀ ਸੀ। ਅੱਜ ਵੀ ਜਿਹੜੀ ਉਹ ਗੱਲ ਹੈ, ਉਹਦੇ 'ਚ ਬਰਨਾਲਾ ਜਿਹੜਾ ਅੱਜ ਵੀ ਉੱਥੇ ਹੀ ਖੜਾ ਕਿ ਉੱਥੇ ਥਾਂ ਉਪਲਬਧ ਨਹੀਂ ਹੈ। ਉਹਦੇ ਲਈ ਬਕਾਇਦਾ ਸਾਡੇ ਮੈਂਬਰ ਰੁਪਿੰਦਰ ਸ਼ੀਤਲ ਜੀ, ਇਹਨਾਂ ਦੀ ਡਿਊਟੀ ਜਿਹੜੀ ਆ, ਉਹ ਡਾਇਰੈਕਟਰ ਵੈਲਫੇਅਰ ਨਾਲ ਕੋਆਰਡੀਨੇਟ ਕਰਕੇ, ਕਿਉਂਕਿ ਖੁਦ ਬਰਨਾਲਾ ਜ਼ਿਲ੍ਹੇ ਤੋਂ ਨੇ, ਇਹਨਾਂ ਦੀ ਲਗਾਈ ਗਈ ਹੈ ਕਿ ਉੱਥੇ ਜਗ੍ਹਾ ਦਾ ਇੰਤਜ਼ਾਮ ਕਰਕੇ ਪੰਜਾਬ ਸਰਕਾਰ ਦੇ ਧਿਆਨ ਚ ਲਿਆਓ। ਇਸੇ ਤਰ੍ਹਾਂ ਐਸਏਐਸ ਨਗਰ ਹੈ ਮੋਹਾਲੀ, ਚੰਡੀਗੜ੍ਹ ਰਾਜਧਾਨੀ ਦੇ ਨਾਲ ਲੱਗਦਾ, ਇਹ ਸਾਡਾ ਜ਼ਿਲ੍ਹਾ ਹੈੱਡਕੁਆਟਰ ਹੈ ਔਰ ਤਰਾਸਦੀ ਹੈ ਕਿ ਇੱਥੇ ਵੀ ਅੰਬੇਡਕਰ ਭਵਨ ਨਹੀਂ ਹੈ। ਔਰ ਖੁਸ਼ੀ ਦੀ ਗੱਲ ਇਹ ਆ ਕਿ ਡਾਇਰੈਕਟਰ ਵੈਲਫੇਅਰ ਨੇ ਇਸ ਗੱਲ ਤੇ ਅੱਜ ਰਜ਼ਾਮੰਦੀ ਪ੍ਰਗਟ ਕੀਤੀ ਹੈ ਕਿ ਅਸੀਂ ਬਕਾਇਦਾ ਇੱਥੇ 2 ਮੰਜ਼ਲਾ ਵਧੀਆ 1 ਏਕੜ ਜਗ੍ਹਾ ਜਿਹੜੀ ਡਿਪਾਰਟਮੈਂਟ ਕੋਲ ਪਈ ਆ, ਉਹਦਾ ਪ੍ਰੋਜੈਕਟ ਬਣਾ ਕੇ ਪੰਜਾਬ ਸਰਕਾਰ ਨੂੰ ਦੇ ਦਿਆਂਗੇ। ਇਸੇ ਤਰ੍ਹਾਂ ਤਰਨਤਾਰਨ, ਜਿੱਥੇ ਆਜ਼ਾਦੀ ਦੇ 75 ਸਾਲਾਂ 'ਚ ਅੱਜ ਤੱਕ ਵੀ ਅੰਬੇਡਕਰ ਭਵਨ ਨਹੀਂ ਸੀ ਬਣਿਆ, ਵੈਲਫੇਅਰ ਡਿਪਾਰਟਮੈਂਟ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਹੋ ਇਦਾਂ ਅਸੀਂ ਲੱਗੇ ਹੋਏ ਆ ਕਿ 14 ਅਪ੍ਰੈਲ ਜਿਹੜਾ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਹਾੜਾ ਆ ਰਿਹਾ, ਉਹਦੇ ਤੇ ਅਸੀਂ ਤਰਨਤਾਰਨ ਦਾ ਉਦਘਾਟਨ ਕਰ ਦਈਏ। ਮਲੇਰਕੋਟਲਾ ਜ਼ਿਲ੍ਹਾ, ਜਿੱਥੇ ਅੰਬੇਡਕਰ ਭਵਨ ਨਹੀਂ ਹੈ, ਉੱਥੇ ਵੈਲਫੇਅਰ ਨੇ ਆਪਣੀ ਜਿਹੜੀ ਦੱਸੀ ਆ ਮੁਸ਼ਕਲ ਕਿ ਉਹ ਨਵਾਂ ਜ਼ਿਲ੍ਹਾ ਬਣਿਆ ਆ, ਉੱਥੇ ਡੀਸੀ ਦਫ਼ਤਰ ਵੀ ਨਹੀਂ ਹੈ ਹਲੇ ਪ੍ਰੋਪਰ, ਹੋਰ ਦਫ਼ਤਰ ਵੀ ਪ੍ਰੋਪਰ ਨਹੀਂ ਹੈ। ਉਹ ਸਾਰੇ ਦਫ਼ਤਰਾਂ ਲਈ ਜਗ੍ਹਾ ਜਿਹੜੀ ਆ, ਉਹਦਾ ਕੰਪਲੈਕਸ ਹੈ, ਉਹਦੀ ਮੈਪਿੰਗ ਚੱਲ ਰਹੀ ਆ, ਉਹਦੇ 'ਚ ਹੀ ਅੰਬੇਡਕਰ ਭਵਨ ਬਣਾਇਆ ਜਾਏਗਾ, ਇਹ ਵਿਚਾਰ ਅਧੀਨ ਹੈ। ਰੋਪੜ, ਜਿੱਥੇ ਪਿਛਲੇ ਦਿਨੀ ਉੱਥੋਂ ਦੀ ਖਸਤਾ ਹਾਲਤ ਨੂੰ ਲੈ ਕੇ, ਉੱਥੇ ਮੁਰੰਮਤ ਨੂੰ ਲੈ ਕੇ ਪਿਛਲੀ ਮੀਟਿੰਗ ਦੇ ਵਿੱਚ ਅਸੀਂ ਏਜੰਡਾ ਲਿਆਂਦਾ ਸੀ। ਉਹ PWD ਨੂੰ ਜਿਹੜੇ ਪੈਸੇ ਜਾਰੀ ਹੋ ਚੁੱਕੇ ਆ, ਅਸੀਂ ਆਉਣ ਵਾਲੇ ਦਿਨਾਂ 'ਚ ਉਹਦੀ ਰਿਪੋਰਟ ਮੰਗਾਂਗੇ PWD ਤੇ ਕਿ ਉੱਥੇ ਕੀ ਉਹਨਾਂ ਨੇ ਉੱਥੇ ਕੀ ਕਾਰਵਾਈਆਂ ਕੀਤੀਆਂ। ਇਸੇ ਤਰ੍ਹਾਂ ਸੰਗਰੂਰ ਤੇ ਮਾਨਸਾ ਦੋ ਜ਼ਿਲ੍ਹੇ ਇਹੋ ਜਿਹੇ ਨੇ ਜਿੱਥੇ ਅੰਬੇਡਕਰ ਭਵਨ ਦੇ ਉੱਤੇ ਵੱਖ-ਵੱਖ ਵਿਭਾਗਾਂ ਜਾਂ ਹੋਰ ਗੈਰ ਕਬਜ਼ਾਕਾਰੀ ਲੋਕਾਂ ਦਾ ਜਿਹੜਾ ਉੱਥੇ ਕਬਜ਼ਾ ਆ, ਉਹਦੇ ਤੇ ਵੀ ਅਸੀਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਰਾਜ ਐਸਸੀ ਕਮਿਸ਼ਨ ਵੱਲੋਂ ਕਾਰਵਾਈ ਕਰਾਂਗੇ। ਇਸੇ ਤਰ੍ਹਾਂ ਜਿਹੜਾ ਸਾਡਾ ਪੰਜਾਬ ਪੁਲਿਸ ਡਿਪਾਰਟਮੈਂਟ ਹੈ, ਉਹਦੇ ਵਿੱਚ ਕਿਉਂਕਿ ਜਿਸ ਇਲਾਕੇ ਤੋਂ ਮੈਂ ਆਉਣਾ, ਉੱਥੇ ਦੀਆਂ ਮੁਸ਼ਕਲਾਂ ਨੂੰ ਮੈਂ ਜ਼ਿਆਦਾ ਗਹਿਰਾਈ ਨਾਲ ਜਾਣਦਾ ਹਾਂ, ਤਾਂ ਉਹਦੀ ਸਭ ਤੋਂ ਵੱਡੀ ਮੁਸ਼ਕਲ ਸੀ ਜਿੱਦਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਦਿਹਾੜਾ ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨੀ ਤਹਿਸੀਲ ਗੜ੍ਹਸ਼ੰਕਰ ਦੇ ਖੁਰਾਲਗੜ੍ਹ ਸਾਹਿਬ 'ਚ ਮਨਾਇਆ ਗਿਆ। ਖੁਰਾਲਗੜ੍ਹ ਸਾਹਿਬ ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਔਰ ਉੱਥੇ ਮੀਨਾਰੇ ਬੇਗਮਪੁਰਾ ਇੱਕ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਸੀ, ਜਿਹੜਾ ਮੌਜੂਦਾ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚਲਾਇਆ। ਅਸੀਂ ਕਮਿਸ਼ਨ ਵੱਲੋਂ ਆਮ ਆਦਮੀ ਪਾਰਟੀ ਸਰਕਾਰ ਦਾ, ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਨਾਂ ਨੇ ਉਹਨੂੰ ਚਾਲੂ ਹਾਲਤ 'ਚ ਲਿਆਂਦਾ ਹੀ ਨਹੀਂ, ਇੱਕ ਸਟੇਟ ਪੱਧਰੀ ਪ੍ਰੋਗਰਾਮ ਵੀ ਉੱਥੇ ਬਹੁਤ ਵੱਡਾ ਕੀਤਾ। ਉੱਥੇ ਇੱਕ ਬਹੁਤ ਵੱਡੀ ਸਾਡੇ ਧਿਆਨ 'ਚ ਇੱਕ ਕਮੀ ਆਈ ਸੀ ਕਿ ਉੱਥੇ ਦੋ ਵੱਡੇ ਡੇਰੇ ਨੇ, ਇੱਕ ਚਰਨ ਛੋਹ ਗੰਗਾ ਕਿਹਾ ਜਾਂਦਾ ਜਿੱਥੇ ਬਾਬਾ ਸੁਰਿੰਦਰ ਜੀ ਨੇ, ਦੂਜੇ ਤਪਸਥਾਨ ਪ੍ਰਾਚੀਨ ਜਿਹੜਾ ਸੀਗਾ ਜਿੱਥੇ ਬਾਬਾ ਕੇਵਲ ਜੀ ਨੇ। ਦੋਨੋਂ ਨੂੰ ਹੀ ਪੰਜਾਬ ਸਰਕਾਰ ਵੱਲੋਂ ਦੋ ਦੋ ਸਿਕਿਉਰਿਟੀ ਗਾਰਡ। ਆਜ਼ਾਦੀ ਦੇ 75 ਸਾਲਾਂ 'ਚ ਪਹਿਲੀ ਵਾਰੀ ਹੋਇਆ ਕਿ ਖੁਰਾਲਗੜ੍ਹ ਸਾਹਿਬ ਦੇ ਵਿੱਚ ਦੋਹਾਂ ਡੇਰਿਆਂ ਨੂੰ ਦੋ ਦੋ ਸਿਕਿਉਰਿਟੀ ਸੁਰੱਖਿਆ ਗਾਰਡ ਜਿਹੜੀ ਦਿੱਤੀ ਗਈ ਹੈ। ਇਸੇ ਤਰ੍ਹਾਂ ਸਾਡੇ ਬਲਾਚੌਰ, ਜਿੱਥੋਂ ਆਚਾਰੀਆ ਚੇਤਨਾਨੰਦ ਜੀ ਮਹਾਰਾਜ ਭੂਰੀ ਵਾਲੇ ਗੁਰਗੱਦੀ ਪਰੰਪਰਾ ਸਤਿਗੁਰੂ ਕਬੀਰ ਮਹਾਰਾਜ ਜੀ ਦੀ ਯਾਦ 'ਚ ਡੇਰਾ ਚੱਲਦਾ ਹੈ। ਔਰ ਸਤਿਗੁਰੂ ਕਬੀਰ ਮਹਾਰਾਜ ਜੀ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਜਿਹੜੇ ਜਿੱਦਾਂ ਗੜ੍ਹੀ ਆ, ਅਸੀਂ ਆਪਣੇ ਆਪ ਨੂੰ ਕਹਿੰਦੇ ਅਸੀਂ ਰਵਿਦਾਸੀਆ ਭਾਈਚਾਰੇ ਚੋਂ ਰਵਿਦਾਸੀਆ ਪੰਥੀ ਲੋਕ ਹੈ। ਬਾਬਾ ਸਾਹਿਬ ਅੰਬੇਡਕਰ ਕਬੀਰ ਪੰਥੀ ਉਹਨਾਂ ਨਾਲ ਜੁੜੇ ਹੋਏ ਸੀ। ਬਾਬਾ ਸਾਹਿਬ ਅੰਬੇਡਕਰ ਸਤਿਗੁਰੂ ਕਬੀਰ ਮਹਾਰਾਜ ਦਾ ਕਬੀਰ ਪੰਥੀ ਪਰਿਵਾਰਕ ਮਾਹੌਲ ਸੀ ਔਰ ਬਲਾਚੌਰ ਦੇ ਵਿੱਚ ਇੱਕ ਬਹੁਤ ਵੱਡੇ ਸਤਿਗੁਰੂ ਕਬੀਰ ਮਹਾਰਾਜ ਨੂੰ ਜਿਹੜਾ ਡੇਰਾ ਉਹ ਕਰਦੇ ਆ, ਚਲਾਉਂਦੇ ਆ, ਮਹਾਰਾਜ ਚੇਤਨਾਨੰਦ ਜੀ ਉੱਥੇ ਗੱਦੀ ਨਸ਼ੀਨ ਨੇ, ਭੂਰੀ ਵਾਲੇ ਸੰਪਰਦਾਇ ਕਹਿੰਦੇ ਆ। ਉੱਥੇ ਵੀ ਬਕਾਇਦਾ ਤੌਰ ਤੇ ਪੰਜਾਬ ਸਰਕਾਰ ਦਾ ਸ਼ੁਕਰੀਆ ਅਦਾ ਕਰਦੇ ਆ ਕਿ ਪਿਛਲੀ ਮੀਟਿੰਗ ਦੇ ਵਿੱਚ ਜਿਹੜਾ ਝਾਂਡੀਆਂ ਧਾਮ ਹੈ ਉੱਥੇ ਰੋਪੜ ਜ਼ਿਲ੍ਹੇ 'ਚ ਪੈਂਦਾ, ਦੋ ਗਨਮੈਨ ਉੱਥੇ ਦਿੱਤੇ, ਰਕਵਾ ਧਾਮ ਲੁਧਿਆਣੇ ਦੋ ਗਨਮੈਨ ਉੱਥੇ ਦਿੱਤੇ। ਔਰ ਅਸੀਂ ਇਸ ਵਾਰੀ ਪ੍ਰਪੋਜ਼ਲ 'ਚ ਪਾਇਆ ਸੀ ਕਿ ਜਿਹੜੇ ਮਹਾਰਾਜ ਆਚਾਰੀਆ ਚੇਤਨਾਨੰਦ ਜੀ ਆ ਔਰ ਇਸ ਡੇਰੇ ਦੇ ਵਿੱਚ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਜੀ ਤੋਂ ਲੈ ਕੇ ਅੱਜ ਤੱਕ ਦੇ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੱਕ ਸਾਰੇ ਹੀ ਮੁੱਖ ਮੰਤਰੀ ਦੋ ਦੋ ਚਾਰ ਚਾਰ ਵਾਰੀ ਆਪਣੀ ਟਰਮ 'ਚ ਉੱਥੇ ਨਤਮਸਤਕ ਹੋਣ ਜਾਂਦੇ ਆ। ਔਰ ਕਮੀ ਕਿੱਡੀ ਵੱਡੀ ਚੱਲ ਰਹੀ ਹੈ ਕਿ ਜਿਹੜੇ ਉੱਥੋਂ ਦੇ ਗੱਦੀ ਨਸ਼ੀਨ ਨੇ ਮਹਾਰਾਜ ਜੀ, ਆਚਾਰੀਆ ਚੇਤਨ ਨਾਥ ਜੀ, ਉਹਨਾਂ ਕੋਲ ਇੱਕ ਵੀ ਨਾ ਖਾਕੀ ਕੱਪੜਿਆਂ ਵਾਲਾ ਆ, ਨਾ ਕਾਲੇ ਕੱਪੜਿਆਂ ਵਾਲਾ ਆ। ਇਹ ਉਹਨਾਂ ਦੀ ਦਰਿਆਦਿਲੀ ਆ ਕਿ ਉਹਨਾਂ ਨੇ ਕਦੀ ਸਿਕਿਉਰਿਟੀ ਗਾਰਡ ਨਹੀਂ ਮੰਗੇ ਹੈਗੇ, ਕਦੀ ਵੀ ਉਹਨਾਂ ਨੇ ਸੁਰੱਖਿਆ ਗਾਰਡ ਨਹੀਂ ਮੰਗੀ। ਬੜਾ ਸਾਦਾ ਜਿਹਾ ਜੀਵਨ ਰਹਿਣ ਸਹਿਣ ਰੱਖਦੇ ਆ, ਪਰ ਪੰਜਾਬ ਦੇ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ, ਖਾਸ ਤੌਰ ਤੇ ਗੈਂਗਸਟਰਵਾਦ, ਨਸ਼ੇੜੀਪਨ, ਜਿਹੜਾ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਚੱਲ ਰਿਹਾ ਆ, ਗੈਂਗਸਟਰਵਾਦ ਵਿਰੁੱਧ ਪ੍ਰਹਾਰ ਯੁੱਧ ਚੱਲ ਰਿਹਾ ਆ, ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿੱਥੇ ਜਿੱਥੇ ਸਾਡੇ ਸੈਂਸਿਟਿਵ ਪੁਆਇੰਟ ਨੇ, ਉੱਥੇ ਆਪਾਂ ਜ਼ਰੂਰ ਜਿਹੜਾ ਇਹ ਮੁਹੱਈਆ ਕਰਾਈਏ। ਇਹ ਵੀ ਜਿਹੜੀ ਅੱਜ ਦੀ ਗੱਲਬਾਤ ਹੈ ਪੰਜਾਬ ਪੁਲਿਸ ਡਿਪਾਰਟਮੈਂਟ ਕੀਤੀ ਗਈ ਔਰ ਉਹਨਾਂ ਨੇ ਭਰੋਸਾ ਦਿੱਤਾ ਹੈ ਕਿ ਅਸੀਂ ਇਹਨੂੰ ਵਿਚਾਰ ਕੇ ਇਹ ਵੀ ਸਮੱਸਿਆ ਦਾ ਹੱਲ ਕਰਾਂਗੇ। ਇਸੇ ਤਰ੍ਹਾਂ ਦੇ ਨਾਲ ਇੱਕ ਬਹੁਤ ਵੱਡੀ ਹੋਰ ਮੁਸ਼ਕਲ ਚੱਲ ਰਹੀ ਸੀ ਜਿਹੜੀ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦੇ ਸਾਹਮਣੇ ਆਉਂਦੀ ਸੀ। ਸਾਡੇ ਕੋਲ ਇਸ ਸਾਲ 1 ਜਨਵਰੀ 2025 ਤੋਂ ਲੈ ਕੇ 31 ਦਸੰਬਰ 2025 ਤੱਕ ਲਗਭਗ 3750 ਦੇ ਲਗਭਗ ਸ਼ਿਕਾਇਤਾਂ ਆਈਆਂ, 3754 ਜਾਂ ਮੇਬੀ ਫਿਗਰ, ਤੇ ਉਹ ਸ਼ਿਕਾਇਤਾਂ 3754, ਔਰ ਇਹ ਫਸਟ ਟਾਈਮ ਹਿਸਟਰੀ 'ਚ ਹੋਇਆ ਕਮਿਸ਼ਨ ਦੀ ਹਿਸਟਰੀ 'ਚ। ਅੱਗੇ ਜਿਹੜੀ ਔਸਤ ਰਹਿੰਦੀ ਸੀ 1100 1200 ਸਾਲਾਨਾ ਔਸਤ ਰਹਿੰਦੀ ਸੀ, ਔਰ ਜਦੋਂ ਮੈਂ ਚੇਅਰ ਇਹ ਜ਼ਿੰਮੇਵਾਰੀ ਲਈ, 5700 ਫਾਈਲਾਂ ਮੈਨੂੰ ਪਿਛਲੀਆਂ ਮਿਲੀਆਂ ਪੈਂਡਿੰਗ, ਤੇ ਟੋਟਲ ਇਹ ਜਿਹੜਾ ਡਾਟਾ ਆ ਇਹ ਤਕਰੀਬਨ 9500 ਨੂੰ ਟੱਚ ਕਰ ਜਾਂਦਾ ਆ, ਜਿਹਦੇ ਚੋਂ 4000 ਦੇ ਕਰੀਬ ਫਾਈਲਾਂ ਦੇ ਉੱਤੇ ਕਮਿਸ਼ਨ ਵੱਲੋਂ ਫੈਸਲਾ ਕੁਨ ਉਹਨੂੰ ਕਰਕੇ ਉਹਨਾਂ ਕਮਿਸ਼ਨ ਫਾਈਲਾਂ ਤੇ ਕੰਮ ਕੀਤਾ ਗਿਆ, ਲੇਕਿਨ ਫਿਰ ਬਕਾਇਆ ਫਿਰ 5000 ਖੜਾ। ਔਰ ਜਿਹੜਾ ਆਹ ਸਾਲ ਹੈ, ਇਸ ਸਾਲ ਸਾਨੂੰ ਉਮੀਦ ਹੈ ਕਿ 5000 ਫਾਈਲਾਂ ਇਸ ਸਾਲ ਆਉਣਗੀਆਂ। ਇਹੋ ਜਿਹੇ ਹਾਲਾਤਾਂ 'ਚ ਜਿਹੜੇ 50% ਤੋਂ ਜ਼ਿਆਦਾ ਕੇਸ ਨੇ ਉਹ ਪੁਲਿਸ ਡਿਪਾਰਟਮੈਂਟ ਨਾਲ ਸੰਬੰਧਿਤ ਨੇ। ਕਮਿਸ਼ਨ ਦੇ ਸਾਹਮਣੇ ਇਹ ਆਉਂਦਾ ਸੀ ਕਿ ਡੀਐਸਪੀ ਪੱਧਰ ਦੇ ਅਧਿਕਾਰੀ ਜਿਹੜੇ ਆ ਉਹ SC ST act ਨੂੰ ਲਾਗੂ ਕਰਾਉਣ ਲਈ ਜ਼ਿੰਮੇਵਾਰ ਨੇ, ਲੇਕਿਨ ਉੱਥੇ ਉਹਦੀ ਬੜੀ ਜਾਣਕਾਰੀ ਦੀ ਘਾਟ ਸਾਨੂੰ ਮਹਿਸੂਸ ਹੋਈ, ਕਿਉਂਕਿ ਪੰਜਾਬ 'ਚ ਇਹੀ ਸਮਝਿਆ ਜਾਂਦਾ ਜਾਂ ਦੇਸ਼ ਵਿੱਚ ਕਿ ਜਿੱਥੇ ਗਾਲੀ ਗਲੋਚ ਹੋ ਗਿਆ ਉੱਥੇ SC ST act ਲੱਗਣਾ, ਜਾਤੀ ਸੂਚਕ ਸ਼ਬਦ ਵਰਤੋਂ ਕੀਤੀ ਜਾਵੇ ਉੱਥੇ ਹੀ। ਇਸ ਤੋਂ ਇਲਾਵਾ ਵੀ ਹੋਰ 50-100 ਪੁਆਇੰਟ ਨੇ ਜਿੱਥੇ ਉਹ ਐਕਟ ਲਾਗੂ ਹੁੰਦਾ। ਇਸ ਕਰਕੇ ਉਹ ਸਾਰੇ ਅਧਿਕਾਰੀਆਂ ਨੂੰ ਜਾਣਕਾਰ ਬਣਾਉਣ ਦੇ ਲਈ ਅਸੀਂ ਪਿਛਲੀ ਮੀਟਿੰਗ 'ਚ ਪ੍ਰਪੋਜ਼ਲ ਰੱਖੀ ਸੀ ਕਿ ਡੀਐਸਪੀ ਪੱਧਰ ਦੇ ਅਧਿਕਾਰੀਆਂ ਨੂੰ ਜੰਗੀ ਪੱਧਰ ਤੇ ਟ੍ਰੇਨ ਕੀਤਾ ਜਾਵੇ SC ST ਜਿਹੜਾ ਪ੍ਰੀਵੈਂਸ਼ਨ ਆਫ ਐਟਰੋਸਿਟੀ ਐਕਟ 89 ਹੈ। ਖੁਸ਼ੀ ਦੀ ਗੱਲ ਹੈ ਕਿ ਪੁਲਿਸ ਡਿਪਾਰਟਮੈਂਟ ਵੱਲੋਂ ਜਿਹੜੀ ਲਾਸਟ ਟ੍ਰੇਨਿੰਗ ਹੈ 29 ਦਸੰਬਰ 2025 ਨੂੰ ਫਿਲੌਰ ਕੀਤੀ ਗਈ। ਹਾਲਾਂਕਿ ਅਸੀਂ ਰਿਕੁਐਸਟ ਕੀਤੀ ਸੀ ਕਿ ਉਹਦੇ 'ਚ ਕਮਿਸ਼ਨ ਵੱਲੋਂ ਅਸੀਂ ਉਹਦੇ ਵਿੱਚ ਬੈਠਣਾ ਚਾਹਾਂਗੇ, ਤੇ ਅੱਜ ਜਦੋਂ ਇਹ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ, ਉਹਦੇ 'ਚ ਅਸੀਂ ਪੁੱਛਿਆ ਵੀ ਟੋਟਲ ਡੀਐਸਪੀ ਕਿੰਨੇ ਨੇ। ਉਹ ਲਗਭਗ 400 ਦੇ ਕਰੀਬ ਪੰਜਾਬ 'ਚ ਡੀਐਸਪੀ ਪੱਧਰ ਦਾ ਆਫੀਸਰ ਹੈ, ਔਰ 35 ਡੀਐਸਪੀ ਜਿਹੜੇ ਆ ਉਸ ਟ੍ਰੇਨਿੰਗ ਦੇ ਵਿੱਚ ਜਿਹੜੀ 29 ਦਸੰਬਰ 2025 ਨੂੰ ਹੋਈ ਉਹ ਬੈਠੇ। ਅਸੀਂ ਇਹਦੇ ਤੇ ਅਨਸੈਟੀਸਫੈਕਟਰੀ ਉਹਨਾਂ ਨੂੰ ਆਪਣਾ ਦੱਸਿਆ ਕਿ ਇਹ ਇਨਸਫੀਸ਼ੀਐਂਟ ਹੈ, ਘੱਟੋ ਘੱਟ 100 100 200 200 ਡੀਐਸਪੀ ਦਾ ਬੈਚ ਬਣਾ ਕੇ ਇਹ ਟ੍ਰੇਨਿੰਗ ਜਿਹੜੀ ਆ ਲਗਾਤਾਰ ਬ੍ਰੇਨਸਟਾਰਮਿੰਗ 2-4 ਘੰਟੇ ਦੀ ਕੀਤੀ ਜਾਵੇ। ਔਰ ਖੁਸ਼ੀ ਦੀ ਗੱਲ ਹੈ, ਮੌਕੇ ਤੇ ਡਿਸੀਜਨ ਲੈਂਦੇ ਹੋਏ ਜਿਹੜਾ AIG training Gautam Singhal ਜੀ ਜਿਹੜੇ ਸਾਡੇ 'ਚ ਬੈਠੇ ਸੀ ਔਰ ਮਾਨਯੋਗ ADGP ਸਾਹਿਬ ਦਾ ਵੀ ਸਵੇਰੇ ਫੋਨ ਤੇ ਗੱਲ ਹੁੰਦੀ ਸੀ ਇਸ ਮੁੱਦੇ ਤੇ। 18 ਦਸੰਬਰ 2025 ਨੂੰ ਜਿਹੜਾ DSP ਦੀ ਫਲੋਰ ਟ੍ਰੇਨਿੰਗ ਅਗਲੀ ਹੋਏਗੀ, ਜਿਹਦੇ 'ਚ ਬਕਾਇਦਾ ਕਮਿਸ਼ਨ ਨੂੰ ਚੀਫ ਗੈਸਟ ਦੇ ਤੌਰ ਤੇ, ਚੇਅਰਮੈਨ ਦੇ ਤੌਰ ਤੇ ਸੱਦਿਆ ਗਿਆ ਔਰ ਅਸੀਂ ਉਹਨਾਂ ਨੂੰ ਨਾਲ ਇਹ ਬੇਨਤੀ ਕੀਤੀ ਹੈ ਕਿ ਘੱਟੋ ਘੱਟ 100 ਤੇ ਉੱਪਰ DSP ਜਿਹੜੇ ਆ ਮਿਨੀਮਮ ਉੱਥੇ ਬੈਠੇ ਹੋਣੇ ਚਾਹੀਦੇ।
ਤਰੀਕ ਕਿੰਨੀ ਹੈ ਦੁਬਾਰਾ?
18 ਫਰਵਰੀ ਹੈ।
18 ਫਰਵਰੀ 2025, ਸੌਰੀ, 26, ਸੌਰੀ। ਇਸੇ ਤਰ੍ਹਾਂ ਡਾਇਰੈਕਟਰ ਲੋਕਲ ਬਾਡੀ ਜਿਹੜੇ ਆ ਉਹ ਆਏ ਆ ਸਾਡੇ ਕੋਲ, ਕਿਉਂਕਿ ਕਮਿਸ਼ਨ ਦਾ ਲੋਕਲ ਬਾਡੀ ਗਵਰਨਮੈਂਟ ਜਿਹੜੀ ਹੈਗੀ ਹੈ ਸ਼ਹਿਰਾਂ 'ਚ ਡੀਲ ਕਰਦੀ ਆ, ਉੱਥੇ ਬਹੁਤ ਗਿਣਤੀ ਜਿਹੜਾ ਕਰਮਚਾਰੀ, ਸਫਾਈ ਕਰਮਚਾਰੀ ਆ, ਉਹ ਕਿਸੇ ਨਾ ਕਿਸੇ ਕਾਰਨਾਂ ਕਰਕੇ ਡਿਊਟੀ ਦੌਰਾਨ ਉਹਦੀ ਡੈਥ ਹੋ ਜਾਂਦੀ ਆ। ਪਿਛਲੀ ਵਾਰੀ ਅਸੀਂ ਇਹ ਡਾਟਾ ਮੰਗਿਆ ਸੀ ਕਿ ਡਿਊਟੀ ਦੌਰਾਨ ਜਿਹੜੇ ਸਫਾਈ ਕਰਮਚਾਰੀਆਂ ਦੀ ਡੈਥ ਹੋਈ ਆ, ਤਰਸ ਦੇ ਆਧਾਰ ਤੇ ਕਿਆ ਉਹਨਾਂ ਨੂੰ ਨੌਕਰੀਆਂ ਸਾਰਿਆਂ ਦੇ ਪਰਿਵਾਰਾਂ ਨੂੰ ਮਿਲ ਗਈਆਂ? ਤਾਂ ਪਿਛਲੀ ਮੀਟਿੰਗ ਤੱਕ ਉਹ 6 ਸੀਗੇ ਔਰ ਖੁਸ਼ੀ ਦੀ ਗੱਲ ਹੈ, ਅੱਜ ਜਿਹੜਾ ਹੈਗਾ ਉਹ ਸਾਰੇ ਹੀ ਪਰਿਵਾਰਾਂ ਨੂੰ ਨੌਕਰੀਆਂ ਦੇ ਦਿੱਤੀਆਂ ਗਈਆਂ ਆ। ਅੱਜ ਇੱਕ ਵੀ ਬਕਾਇਆ ਨਹੀਂ। ਜਿਹੜੀ ਲਾਸਟ ਨੌਕਰੀ ਦਿੱਤੀ ਗਈ ਆ ਉਹ 1 ਫਰਵਰੀ ਨੂੰ ਦਿੱਤੀ ਗਈ ਆ ਔਰ ਜਿਹੜੀ 1 ਫਰਵਰੀ ਨੂੰ ਦਿੱਤੀ ਗਈ ਆ, ਉਸ ਪਰਿਵਾਰ ਦੇ ਘਰ ਦੇ ਜਿਹੜੀ ਮੌਤ ਹੋਈ ਸੀ ਉਹ 4 ਮਹੀਨੇ ਪਹਿਲਾਂ ਹੀ ਹੋਈ ਸੀ। ਤੇ ਇਹਦੇ ਲਈ ਵੀ ਮੈਂ ਜਿਹੜਾ ਹੈਗਾ ਲੋਕਲ ਬਾਡੀ ਗਵਰਨਮੈਂਟ ਡਿਪਾਰਟਮੈਂਟ ਦਾ ਜਿਹੜਾ ਸ਼ੁਕਰੀਆ ਅਦਾ ਕਰਦਾ ਕਿ ਉਹ ਬੜੀ ਤੇਜ਼ੀ ਨਾਲ ਇਸ ਮਾਮਲੇ 'ਚ ਕੰਮ ਕਰਨ ਲੱਗੇ ਆ। ਇਸੇ ਤਰ੍ਹਾਂ ਵਿੱਤ ਵਿਭਾਗ ਤੋਂ ਡਿਪਟੀ ਸੈਕਟਰੀ ਸਾਡੇ ਕੋਲ ਬੀਬੀ ਸਰੋਜ ਜੀ ਹਾਜ਼ਰ ਸੀਗੇ ਔਰ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਕਮਿਸ਼ਨ ਦੇ ਕੋਲ ਕੰਮ ਬਹੁਤ ਜ਼ਿਆਦਾ ਆ। ਅੱਜ ਦੇ ਦਿਨ ਵੈਲਫੇਅਰ ਨੇ ਵੀ ਇਹ ਸਾਨੂੰ ਲਿਖਤੀ ਦੇ ਦਿੱਤਾ ਹੈ ਕਿ ਕਮਿਸ਼ਨ ਦੇ ਕੋਲ ਪੰਜਾਬ ਦੇ ਵਿੱਚ ਪੂਰਾ ਕੰਮ ਕਰਨ ਦੇ ਲਈ ਕੋਈ ਗੱਡੀ ਵਹੀਕਲ ਨਹੀਂ ਹੈਗਾ ਔਰ ਕਮਿਸ਼ਨ ਦੇ ਕੋਲ ਸਟਾਫ ਵਧਾਉਣ ਦੀ ਅਸੀਂ ਜਿਹੜੀ ਬੇਨਤੀ ਕੀਤੀ ਸੀ, ਉਹ ਵਿੱਤ ਵਿਭਾਗ ਨੂੰ ਵੀ ਅਸੀਂ ਰਿਕੁਐਸਟ ਕੀਤੀ ਹੈ ਕਿ ਉਹ ਦਿੱਤੀ ਜਾਵੇ। ਔਰ ਜਿਹੜਾ ਬਜਟ ਹੈ, ਕਿਉਂਕਿ ਪਿਛਲੀ ਵਾਰੀ ਵੀ ਜਦੋਂ ਮੈਂ ਆਇਆ ਸੀ 5 5.5 ਲੱਖ ਦਾ ਬਜਟ ਸੀ ਕਮਿਸ਼ਨ ਦਾ ਸਿਰਫ, ਜਿਹੜਾ ਵੈਲਫੇਅਰ ਡਿਪਾਰਟਮੈਂਟ ਖਰਚਦਾ ਆ ਸਾਡੀ ਉਹ ਡਿਮਾਂਡ ਦੇ ਉੱਤੇ। ਉਹ ਇੱਕ ਦੋ ਵਾਰੀ ਵਧਿਆ ਵੀ ਪਿੱਛੇ ਜਿਹੇ ਹੈਗਾ, ਇੱਕ ਇੱਕ ਵਾਰੀ ਵਧਿਆ ਆ, ਉਹ ਨੀਅਰ ਅਬਾਊਟ ਵੀ 5 5.5 ਲੱਖ ਵਧਿਆ ਸੀ, ਉਹ 10 11 ਲੱਖ ਰੁਪਈਆ ਇਹ ਕਹਿ ਲਓ ਸਾਲ ਦਾ ਖਰਚਿਆ ਗਿਆ। ਜਦੋਂ ਕਿ ਜਿਹੜਾ ਅਸੀਂ ਐਤਕੀ ਬਜਟ ਪ੍ਰਪੋਜ਼ਲ ਭੇਜੀ ਆ, ਉਹ ਤਕਰੀਬਨ 1 ਕਰੋੜ ਦੇ ਕਰੀਬ ਦੀ ਬਜਟ ਪ੍ਰਪੋਜ਼ਲ ਵਿੱਤ ਵਿਭਾਗ ਨੂੰ ਭੇਜੀ ਆ ਔਰ ਜਿਹਦੇ ਚ ਮੈਨੂੰ ਇਹ ਸੂਚਨਾ ਕੱਚੀ ਪੀਲੀ ਮਿਲੀ ਆ ਹਲੇ ਕਿ ਉਹ 7 ਲੱਖ ਦਾ ਬਜਟ ਪ੍ਰਵਾਨ ਕਰਨ ਦਾ ਵਿੱਤ ਵਿਭਾਗ ਨੇ ਇਦਾਂ ਦੀ ਕੋਈ ਚਿੱਠੀ ਤੋਰੀ ਆ। ਉਹਦੇ ਲਈ ਵੀ ਅਸੀਂ ਵਿੱਤ ਵਿਭਾਗ ਨੂੰ ਰਿਕੁਐਸਟ ਕੀਤੀ ਆ ਕਿ 7 ਨਹੀਂ, ਤੁਸੀਂ ਗਲਤੀ ਕਰ ਗਏ, ਜਾਂ ਜ਼ੀਰੋ ਪਿੱਛੇ ਇੱਕ ਲੱਗਣੀ ਸੀਗੀ ਜਾਂ ਉਹਨੂੰ ਪੂਰਾ 1.7 ਲਿਖਣਾ ਸੀ, ਤੁਸੀਂ ਵਧਾਉਣਾ ਸੀ ਇਹ ਵੀ। ਔਰ ਵਿੱਤ ਵਿਭਾਗ ਦਾ ਅਸੀਂ ਬਕਾਇਦਾ ਸ਼ੁਕਰੀਆ ਅਦਾ ਕੀਤਾ। ਪਿਛਲੇ ਸਮਿਆਂ ਦੇ ਸਾਡੇ ਬਹੁਤ ਸਾਰੇ ਬਿੱਲ ਬਕਾਇਆ ਸੀ, ਸਾਡਾ ਇੱਕ ਫੋਨ ਕਾਲ ਦੇ ਉੱਤੇ, ਇੱਕ ਲੈਟਰ ਦੇ ਉੱਤੇ ਉਹਨਾਂ ਨੇ ਸਾਰੇ ਬਕਾਏ ਜਿਹੜੇ SC commission ਦੇ ਆ ਪਿਛਲੇ ਹਫਤੇ ਹੀ ਕਲੀਅਰ।